ਦੋਸਤੋ, ਅੱਜ ਮੈਂ ਲੰਗਰ ਸੇਵਾ ਵਾਲਿਆਂ ਦੇ ਉਸ ਵੱਡੇ ਸਥਾਨ ਦੇ ਉੱਪਰ ਪਹੁੰਚਿਆ ਜਿੱਥੇ ਲੰਗਰ ਦੀ ਪੈਕਿੰਗ ਕੀਤੀ ਜਾਂਦੀ ਹੈ ਤੇ ਇਹ ਲੰਗਰ ਸੇਵਾ ਜਿਹੜੀ ਹੈ ਕਦੋਂ ਤੋਂ ਹੋਂਦ ਦੇ ਵਿੱਚ ਆਈ ਹੈ, ਕਿੱਥੇ ਤੱਕ ਇਹ ਲੰਗਰ ਪਹੁੰਚਾਉਂਦੇ ਨੇ, ਕਿਹੜੇ ਜ਼ਰੂਰਤਮੰਦ ਲੋਕ ਨੇ, ਕਿਵੇਂ ਉਹਨਾਂ ਨੂੰ ਲੱਭਦੇ ਨੇ ਉਹ ਜ਼ਰੂਰਤਮੰਦ ਲੋਕ। ਤੇ ਜੇ ਗੱਲ ਕਰੀਏ ਕਿ ਦਾਨ ਪੁੰਨ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ 20 ਰੁਪਏ ਦਾ ਲਾਇਆ ਹੋਇਆ ਲੰਗਰ ਅੱਜ ਇੱਥੇ ਇਸ ਧਰਤੀ ਦੇ ਉੱਪਰ ਵੀ ਚੱਲ ਰਿਹਾ। ਤੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ, ਸੇਵਾਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਵਲੰਟੀਅਰਸ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਮੈਂ ਬਿਲਕੁਲ ਬੈਕ ਐਂਡ ਤੇ ਖੜਾ ਤੇ ਆਓ ਦੋਸਤੋ, ਫਿਰ ਆਪਾਂ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਦੇਖਦੇ ਹਾਂ ਕਿ ਲੰਗਰ ਸੇਵਾ ਦੇ ਵਿੱਚ ਅੱਜ ਜਿਹੜੀ ਸਾਡੀ ਸੰਗਤ ਹੈ, ਜਿਹੜੇ ਜ਼ਰੂਰਤਮੰਦ ਲੋਕ ਨੇ, ਉਹਨਾਂ ਵਾਸਤੇ ਕੀ ਕੁਝ ਪੈਕ ਕੀਤਾ ਜਾ ਰਿਹਾ। ਤੇ ਮੈਂ ਇਸ ਪੂਰੇ ਵਲੌਗ ਦੇ ਵਿੱਚ ਤੁਹਾਨੂੰ ਦੱਸਾਂਗਾ ਕਿ ਕਿਵੇਂ ਪੈਕਿੰਗ ਕੀਤੀ ਜਾਂਦੀ ਹੈ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ, ਕਿਵੇਂ ਫਿਰ ਇਹ ਵਲੰਟੀਅਰਸ ਉਹਨਾਂ ਘਰਾਂ ਤੱਕ ਪਹੁੰਚਾਉਂਦੇ ਨੇ, ਉੱਥੇ ਦੇ ਕੇ ਆਉਂਦੇ ਨੇ। ਇਹ ਸਾਰਾ ਵਲੌਗ ਜਿਹੜਾ ਤੁਹਾਡੇ ਵਾਸਤੇ ਸਪੈਸ਼ਲ ਆਜ਼ ਨਿਊਜ਼ ਵਾਲਾ ਦੇ ਉੱਪਰ ਮੈਂ ਬਣਾ ਰਿਹਾ ਤੇ ਤੁਸੀਂ ਲਾਸਟ ਤੱਕ ਮੇਰੇ ਨਾਲ ਜ਼ਰੂਰ ਬਣੇ ਰਹਿਣਾ। ਤੇ ਆਓ ਦੋਸਤੋ, ਚੱਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Langar Seva Meal and Support Service 10 ਸਾਲ ਤੋਂ ਉੱਪਰ ਸਮਾਂ ਹੋ ਗਿਆ ਜੀ। ਉਹ ਲੋਕ ਜੋ ਘਰਾਂ ਦੇ ਵਿੱਚ ਬੈਠੇ ਨੇ, ਜੋ ਆਪਣਾ ਭੋਜਨ ਆਪ ਤਿਆਰ ਨਹੀਂ ਕਰ ਸਕਦੇ ਜਾਂ ਜਿਨ੍ਹਾਂ ਨੂੰ ਘਰ ਦੀ, ਫੈਮਿਲੀ ਦੀ, ਬੱਚਿਆਂ ਦੀ ਸਪੋਰਟ ਨਹੀਂ ਗੀ, ਫਾਈਨੈਂਸ਼ੀਅਲ ਸਪੋਰਟ ਨਹੀਂ ਗੀ, ਉਹਨਾਂ ਦੇ ਵਾਸਤੇ ਲੰਗਰ ਸੇਵਾ, ਜੋ ਲੰਗਰ ਤੱਕ ਆਪ ਨਹੀਂ ਪਹੁੰਚ ਸਕਦੇ, Langar Seva Meal and Support Service ਲੰਗਰ ਉਹਨਾਂ ਤੱਕ ਪਹੁੰਚਾਉਂਦੀ ਹੈ। ਸੋ ਸਾਡੇ ਵਲੰਟੀਅਰ ਜਿਹੜੇ ਨੇ ਹਰ ਐਤਵਾਰ ਨੂੰ ਸਵੇਰੇ ਤਕਰੀਬਨ 8 ਵਜੇ ਤੋਂ ਸਵੇਰ ਤੋਂ ਲੈ ਕੇ ਸ਼ਾਮ ਦੇ 3-4 ਵਜੇ ਤੱਕ, ਚਾਹੇ ਉਹ ਪ੍ਰਸ਼ਾਦੇ ਬਣਾਉਣ ਦੀ ਸੇਵਾ ਹੋਵੇ, ਉਸ ਤੋਂ ਬਾਅਦ ਸਬਜ਼ੀਆਂ ਨੂੰ ਪੈਕ ਕਰਨ ਦੀ ਸੇਵਾ, ਪੈਕ ਕਰਨ ਤੋਂ ਬਾਅਦ ਜਿਹੜਾ ਜੀ ਘਰ ਘਰ ਵਲੰਟੀਅਰ ਸਾਡੇ ਜਿਹੜਾ ਭੋਜਨ ਹੈ ਪਹੁੰਚਾਉਣ ਦੀ ਸੇਵਾ, ਨਾਲ ਜਿਹੜਾ ਸਪੋਰਟ ਸਰਵਿਸ ਦਾ ਅੰਗ ਆ ਉਹ ਵੀ ਹੈਗਾ ਜੀ ਕਿ ਉਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਨੀ ਕਿ ਉਹ ਲੋਨਲੀਨੈਸ ਫੀਲ ਕਰਦੇ ਨੇ ਜਾਂ ਉਹਨਾਂ ਨੂੰ ਜਿਹੜਾ ਜੀ ਕੋਈ ਮਿਲਣ ਨਹੀਂ ਆਉਂਦਾ, ਉਹਨਾਂ ਦੇ ਵਾਸਤੇ Langar Seva Meal and Support Service ਜਿਹੜੀਆਂ ਇਹ ਸੇਵਾਵਾਂ ਦੇ ਰਹੀ ਆ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਲੰਟੀਅਰ ਕਰਨਾ ਚਾਹੁੰਦੇ ਹੋ ਲੰਗਰ ਸੇਵਾ ਦੇ ਨਾਲ, ਜਾਂ ਤੁਸੀਂ ਡੋਨੇਸ਼ਨ ਕਰਨਾ ਚਾਹੁੰਦੇ ਹੋ, ਪੈਕਿੰਗ ਦੀ, ਪ੍ਰਸ਼ਾਦਿਆਂ ਦੀ ਸੇਵਾ ਕਰਨਾ ਚਾਹੁੰਦੇ ਹੋ, ਡਿਲੀਵਰੀ ਦੀ ਸੇਵਾ ਕਰਨਾ ਚਾਹੁੰਦੇ ਹੋ, ਸਪੋਰਟ ਸਰਵਿਸਿਜ਼ ਉਹਨਾਂ ਬਜ਼ੁਰਗਾਂ ਦੇ ਨਾਲ ਜਿਹੜਾ ਦੀ ਫੋਨ ਤੇ ਗੱਲ ਕਰਕੇ ਉਹਨਾਂ ਦੀ ਜਿਹੜੀ ਇਕੱਲਤਾ ਨੂੰ ਦੂਰ ਕਰਨਾ ਚਾਹੁੰਦੇ ਹੋ, ਜਾਂ ਉਹਨਾਂ ਨੂੰ ਜਿਹੜਾ ਦੀ ਮਿਲ ਕੇ ਉਹਨਾਂ ਦੇ ਕੋਲ 10 ਮਿੰਟ ਬੈਠ ਕੇ ਗੱਲਬਾਤ ਕਰਨਾ ਚਾਹੁੰਦੇ ਹੋ, ਤਾਂ ਲੰਗਰ ਸੇਵਾ ਨੂੰ ਜ਼ਰੂਰ ਜੁਆਇਨ ਕਰੋ। ਸਾਡੇ ਨੰਬਰ ਥੱਲੇ ਦਿੱਤੇ ਨੇ, ਜੇ ਡੋਨੇਸ਼ਨ ਕਰਨੀ ਆ ਜਾਂ ਤੁਹਾਡੇ ਕੋਲ ਕੋਈ ਐਸਾ ਬਜ਼ੁਰਗ ਪਰਿਵਾਰ ਹੈ ਜਾਂ ਬਜ਼ੁਰਗ ਨੇ ਜਿਹੜੇ ਤੁਹਾਨੂੰ ਲੱਗਦਾ ਨਹੀਂ ਕਿ ਲੰਗਰ ਸੇਵਾ ਦੀਆਂ ਸੇਵਾਵਾਂ ਲੈ ਸਕਦੇ ਨੇ, ਜਿਹਨਾਂ ਨੂੰ ਘਰ ਦੇ ਵਿੱਚ ਸੁੱਖ ਸਹੂਲਤ ਜਿਹੜੀ ਭੋਜਨ ਦੀ ਨਹੀਂ ਹੈ ਜਾਂ ਉਹ ਇਮੋਬਾਈਲ ਨੇ, ਆਪਣਾ ਭੋਜਨ ਆਪ ਤਿਆਰ ਨਹੀਂ ਕਰ ਸਕਦੇ, ਤਾਂ ਲੰਗਰ ਸੇਵਾ ਨੂੰ ਹੇਠ ਦਿੱਤੇ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰਕੇ ਉਹਨਾਂ ਬਾਰੇ ਦੱਸ ਸਕਦੇ ਹੋ ਜਾਂ ਵਲੰਟੀਅਰ ਕਰਨ ਵਾਸਤੇ ਜੁਆਇਨ ਕਰ ਸਕਦੇ ਹੋ। Thank you.
ਜੀ।
ਧੰਨਵਾਦ ਜੀ ਸਾਰੇ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ Langar Seva Meal and Support Services ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਬਾਬਾ ਜੀ, ਗੱਲ ਕਰੀਏ ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ 20 ਰੁਪਏ ਦਾ ਲੰਗਰ ਲਾਇਆ ਸੀ ਤੇ ਅੱਜ ਦੁਨੀਆ ਭਰ ਦੇ ਵਿੱਚ ਜਿੱਥੇ ਲੁਕਾਈ ਵਸਦੀ ਹੈ, ਹਰ ਜਗ੍ਹਾ ਲੰਗਰ ਮਹਾਰਾਜ ਦਾ ਚੱਲ ਰਿਹਾ।
ਹਾਂਜੀ। ਜੀ। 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 ਜੀ ਜੀ।
ਉਹ ਖਜ਼ਾਨੇ ਹਮੇਸ਼ਾ ਹੀ ਭਰਪੂਰ ਰਹਿੰਦੇ ਜੀ, ਉਹਨਾਂ ਖਜ਼ਾਨੇ 'ਚ ਕਦੇ ਤੋੜ ਨਹੀਂ ਆਉਂਦੀ।
ਜੀ ਜੀ।
ਪਰ ਲੰਗਰ ਸੇਵਾ ਦੀ ਜੇ ਮੈਂ ਗੱਲ ਕਰਾਂ ਅੱਜ, ਜਿਵੇਂ ਸਾਡੇ ਨਵੇਂ ਦਰਸ਼ਕ ਸਾਡੇ ਨਾਲ ਨੇ, ਮੈਂ ਜਾਣਨਾ ਚਾਹਾਂਗਾ, ਤੁਹਾਡੇ ਨਾਲ ਪਹਿਲਾਂ ਵੀ ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਹੈ, ਇਹ ਲੰਗਰ ਸੇਵਾ ਹੋਂਦ 'ਚ ਕਿਵੇਂ ਆਈ, ਇਸ ਬਾਰੇ ਜ਼ਰੂਰ ਸਾਡੇ ਜਿਹੜੇ ਦਰਸ਼ਕ ਉਹਨਾਂ ਨਾਲ ਜਾਣੂ ਹੋਏ।
ਜੀ। ਲੰਗਰ ਸੇਵਾ ਐਕਚੁਅਲੀ ਹੁਣ ਅੱਜ ਤੋਂ ਕੋਈ 13 ਕੁ ਸਾਲ ਪਹਿਲਾਂ ਇੱਕ ਇਹਦੇ ਜਿਹੜੇ ਫਾਊਂਡਰ ਹੈਗੇ ਸੀ ਭੈਣ ਜੀ, ਉਹਨਾਂ ਨੇ ਕੀ ਹੈਗਾ ਸੀਗਾ ਕਿ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ, ਉਹ ਹਸਪੀਟਲ ਦੇ ਵਿੱਚ ਐਡਮਿਟ ਸੀਗੇ, ਤੇ ਉਹਨਾਂ ਨੂੰ ਕਿਸੇ ਤਰੀਕੇ ਦਾ ਉਹਨਾਂ ਨੂੰ ਮਤਲਬ ਲੰਗਰ, ਮਤਲਬ ਕੋਈ ਐਥਨਿਕ ਫੂਡ ਜਿਹੜਾ ਸਾਡਾ ਇੰਡੀਅਨ ਫੂਡ ਹੈਗਾ, ਉਹ ਉੱਥੇ ਪ੍ਰੋਵਾਈਡ ਨਹੀਂ ਕੀਤਾ ਉਹਨਾਂ ਨੇ।
ਜੀ। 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 ਜੀ।
ਤੇ ਉਹਨਾਂ ਨੇ ਦੇਖਿਆ ਕਿ ਜੇ ਇਹਨਾਂ ਨੂੰ ਪ੍ਰੋਬਲਮ ਹੈ ਤਾਂ ਜਿਹੜੇ ਬਾਕੀ ਵਾਲੇ ਹੋਰ ਜਿਹੜੇ ਪੇਸ਼ੈਂਟ ਹੈਗੇ ਨੇ ਹਸਪੀਟਲ ਦੇ ਵਿੱਚ, ਉਹਨਾਂ ਦਾ ਕੀ ਹਾਲ ਹੋਏਗਾ।
ਜੀ। ਜੀ।
ਤੇ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਆਈ, ਅਸੀਂ ਕਿਉਂ ਨਾ ਅਸੀਂ ਇਹੋ ਜਿਹੀ ਕੋਈ ਸਰਵਿਸ ਸ਼ੁਰੂ ਕਰੀਏ ਕਿ ਜਿਹੜੇ ਅਸੀਂ ਹਸਪੀਟਲ ਦੇ ਵਿੱਚ ਜਾਂ ਕੋਈ ਜਿਹੜੇ ਵਿਚਾਰੇ ਇਕੱਲੇ ਜਾਂ ਰਹਿੰਦੇ ਆ ਜਾਂ ਕੋਈ ਹੋਰ ਓਲਡ ਏਜ ਬੰਦੇ ਆ ਜਿਹੜੇ ਆਪਣਾ ਖਾਣਾ ਨਹੀਂ ਬਣਾ ਸਕਦੇ, ਅਸੀਂ ਉਹਨਾਂ ਦੀ ਕੋਈ ਸਰਵਿਸ ਅਸੀਂ ਉਦੋਂ ਅਸੀਂ ਸਟਾਰਟ ਕੀਤੀ ਹੈ।
ਜੀ। ਜੀ। ਜੀ, ਤੇ ਹੁਣ ਜਿਵੇਂ ਆਪਾਂ ਮੀਲ ਦੀ ਗੱਲ ਕਰੀਏ ਜੀ, ਕਾਫੀ ਕਈ ਤਰ੍ਹਾਂ ਦੇ ਜਿਹੜੇ ਇਸ ਤਰ੍ਹਾਂ ਦੇ ਜ਼ਰੂਰਤਮੰਦ ਲੋਕ ਹੈਗੇ ਆ, ਜਿਨ੍ਹਾਂ ਦੇ ਵਿੱਚ ਕਈਆਂ ਨੂੰ ਕਹਿ ਲਓ ਜੀ ਕੁਝ ਬਿਮਾਰੀਆਂ ਵੀ ਲੱਗੀਆਂ, ਪ੍ਰੋਬਲਮਸ ਵੀ ਹੈਗੀਆਂ ਕਈਆਂ ਨੂੰ ਵਿੱਚ, ਤਾਂ ਫਿਰ ਉਹਨੂੰ ਕਿਵੇਂ ਤੁਸੀਂ ਮੈਨੇਜ ਕਰਦੇ ਹੋ?
ਹਾਂਜੀ। ਜੀ। ਜੀ ਜੀ। ਹਾਂਜੀ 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 ਹਾਂਜੀ। ਅਸੀਂ ਦੇਖੋ ਜੀ, ਅਸੀਂ ਪਹਿਲਾਂ ਗੁਰਦੁਆਰਾ ਸਾਹਿਬ ਤੋਂ ਅਸੀਂ ਆਪਣਾ ਇੱਕ ਦੋ ਸਬਜ਼ੀਆਂ ਤੇ ਇੱਕ ਦਾਲ ਅਸੀਂ ਉੱਥੇ ਤਿਆਰ ਕਰਵਾਉਂਦੇ ਹਾਂ।
ਜੀ।
ਨਾਲ ਅਸੀਂ ਆਪਣਾ ਪ੍ਰਸ਼ਾਦੇ ਵਗੈਰਾ ਅਸੀਂ ਉੱਥੇ ਤਿਆਰ ਕਰਦੇ ਹਾਂ।
ਜੀ।
ਸਾਡੀ ਜਿਹੜੀ ਸਰਵਿਸ ਹੈਗੀ ਹੈ, ਹਫਤੇ ਦੇ ਵਿੱਚ ਵੀਕਲੀ ਇੱਕੋ ਦਿਨ 'ਚ ਅਸੀਂ ਸਰਵਿਸ ਕਰਦੇ ਹਾਂ।
ਜੀ।
ਅਸੀਂ 7 ਦਿਨਾਂ ਦਾ ਫੂਡ ਇੱਕ ਹੀ ਸੰਡੇ ਨੂੰ ਸੰਡੇ ਅਸੀਂ ਦਿੰਦੇ ਹਾਂ।
ਜੀ।
ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਫੂਡ ਹੈ, ਅਸੀਂ ਇੱਕ ਵੈਰਾਈਟੀ ਤਿਆਰ ਕਰਦੇ ਹਾਂ।
ਹੂੰ ਹੂੰ
ਬਾਕੀ ਦੀਆਂ ਜਿਹੜੀਆਂ ਵੈਰਾਈਟੀਜ਼ ਆ, ਜਿਹੜੇ ਡਿਫਰੈਂਟ ਫੂਡ ਆ, ਸਾਨੂੰ ਰੈਸਟੋਰੈਂਟ ਜਿਹੜੇ ਸਾਡੇ ਪਾਰਟਨਰ ਹੈਗੇ ਆ, ਉਹ ਸਾਨੂੰ ਪ੍ਰੋਵਾਈਡ ਕਰਦੇ ਆ।
ਜੀ ਜੀ
ਹੁਣ ਤੁਸੀਂ ਇਸ ਤੁਹਾਡਾ ਜਿਹੜਾ ਕੁਐਸਚਨ ਹੈ ਕਿ ਅਸੀਂ ਉਹਨਾਂ ਨੂੰ ਮੈਨੇਜ ਕਿੱਦਾਂ ਕਰਦੇ ਆ, ਜਿਹੜਾ ਅਲੱਗ-ਅਲੱਗ ਪ੍ਰੋਬਲਮ ਹੈਗੀਆਂ ਨੇ, ਸਾਡੀ ਇੱਕ ਅਸੈਸਮੈਂਟ ਟੀਮ ਹੈਗੀ ਹੈ।
ਜੀ ਜੀ ਹਾਂਜੀ ਹਾਂਜੀ ਜੀ।
ਜਦੋਂ ਸਾਨੂੰ ਕੋਈ ਨਵਾਂ ਕਲਾਇੰਟ ਜਿਹਨੂੰ ਅਸੀਂ ਸਰਵ ਕਰਦੇ ਹਾਂ, ਅਸੀਂ ਉਹਨਾਂ ਨੂੰ ਕਲਾਇੰਟ ਕਹਿੰਦੇ ਆ, ਉਹ ਜਿਹੜਾ ਕਲਾਇੰਟ ਜੁਆਇਨ ਕਰਦਾ, ਸਾਨੂੰ ਸਰਵਿਸ ਵਾਸਤੇ ਕਹਿੰਦਾ ਹੈ, ਤੇ ਉਹਦਾ ਅਸੀਂ ਪਹਿਲਾਂ ਪੂਰਾ ਅਸੀਂ ਉਹਦੀ ਹੈਲਥ ਹਿਸਟਰੀ ਚੈੱਕ ਕਰਦੇ ਹਾਂ ਵੀ ਇਹਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ, ਇਹਨੂੰ ਕਿਸ ਤਰੀਕੇ ਦਾ ਫੂਡ ਚਾਹੀਦਾ।
ਜੀ। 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 ਹੂੰ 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 ਜੀ।
ਫਿਰ ਅਸੀਂ ਆਪਣਾ ਮੀਲ ਪਲਾਨ ਉਸ ਹਿਸਾਬ ਨਾਲ ਅਸੀਂ ਤਿਆਰ ਕਰਦੇ ਹਾਂ, ਅਸੀਂ ਉਹਨੂੰ ਉਹੀ ਚੀਜ਼ ਦਿੰਦੇ ਹਾਂ ਜਿਹੜੀ ਉਹਦੀ ਰਿਕੁਆਇਰਮੈਂਟ ਹੁੰਦੀ ਹੈ।
ਜੀ, ਤੇ ਹੁਣ ਤੱਕ ਲੰਗਰ ਸੇਵਾ ਦੀ ਜੇ ਗੱਲ ਕਰੀਏ ਤਾਂ ਕਿੰਨੇ ਕੁ ਜਿਹੜੇ ਜ਼ਰੂਰਤਮੰਦ ਲੋਕ ਨੇ ਜਿਹੜੇ ਕਿ ਅੱਜ ਇੱਥੇ ਇਸ ਸੁਵਿਧਾ ਦਾ ਫਾਇਦਾ ਲੈ ਰਹੇ ਹਨ?
ਅਸੀਂ ਔਨ ਐਨ ਐਵਰੇਜ 170 ਜਾਂ 180 ਕਲਾਇੰਟ ਨੂੰ ਅਸੀਂ ਸਰਵ ਕਰਦੇ ਹਾਂ।
ਜੀ।
ਇਹ ਘਟਦੇ ਵੱਧਦੇ ਰਹਿੰਦੇ ਆ, ਕੋਈ ਕੋਈ ਵਾਰੀ ਕੋਈ ਇੰਡੀਆ ਚਲੇ ਜਾਂਦੇ ਆ ਜਾਂ ਕੋਈ ਦੀ ਹੁਣ ਰੀਸੈਂਟਲੀ ਥੋੜੀ ਡੈਥ ਵਗੈਰਾ ਵੀ ਹੋ ਗਈ ਹੈ, ਇਸ ਕਰਕੇ ਸਾਡੇ ਵੱਧਦੇ ਰਹਿੰਦੇ ਆ ਕੋਈ, ਤੇ ਜਿਹੜੇ ਸਾਨੂੰ ਅਪਰੋਚ ਆ ਜਿਹੜੀ ਸਾਨੂੰ ਹਸਪੀਟਲ ਵਗੈਰਾ ਸਾਨੂੰ ਰੈਫਰ ਕਰਦੇ ਰਹਿੰਦੇ ਆ।
ਜੀ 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 ਜੀ, ਤੇ ਜ਼ਿਆਦਾ ਸਮਾਂ ਨਹੀਂ ਮੈਂ ਲਵਾਂਗਾ ਕਿਉਂਕਿ ਸੇਵਾ ਚੱਲ ਰਹੀ ਹੈ, ਤੇ ਮੈਂ ਜਾਣਨਾ ਚਾਹਾਂਗਾ ਕਿ ਇਸ ਸੇਵਾ ਦੇ ਨਾਲ ਜੁੜਨ ਵਾਸਤੇ ਜਿਹੜੇ ਸਾਡੇ ਨਵੇਂ ਲੋਕ ਨੇ, ਨਵੇਂ ਬੱਚੇ ਨੇ, ਉਹਨਾਂ ਨੇ ਵਲੰਟੀਅਰਸ ਕਰਨਾ ਜਾਂ ਫਿਰ ਕਿਸੇ ਨੇ ਦਾਨ ਪੁੰਨ ਕਰਨਾ, ਤਾਂ ਉਹਦੇ ਵਿੱਚ ਵੀ ਕਿਵੇਂ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ?
ਹਾਂਜੀ ਜੀ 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 ਸਾਡੀ ਇੱਕ ਵੈਬਸਾਈਟ ਹੈਗੀ ਆ langarseva.ca, www.langar langarseva.ca।
ਜੀ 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 ਜੀ।
ਇਹ ਜਿਹੜੀ ਸਾਡੀ ਵੈਬਸਾਈਟ ਐਡਰੈਸ ਹੈ, ਇਹਦੇ ਤੋਂ ਤੁਹਾਨੂੰ ਵਲੰਟੀਅਰ ਕਿਸ ਤਰ੍ਹਾਂ ਜੁਆਇਨ ਕਰਨਾ ਉਹਦਾ ਫਾਰਮ ਮਿਲੇਗਾ।
ਜੀ।
ਤੁਸੀਂ ਕਿਸੇ ਨੇ ਡੋਨੇਟ ਕਰਨਾ ਉਹ ਕਿਸ ਤਰ੍ਹਾਂ ਕਰਨਾ ਹੈਗਾ।
ਜੀ ਜੀ।
ਵੈਸੇ ਸਾਡੀ meals@langarseva.ca ਤੇ ਤੁਸੀਂ ਸਾਨੂੰ ਈ ਟ੍ਰਾਂਸਫਰ ਕਰ ਸਕਦੇ ਹੋ, ਜੋ ਜਾਂ ਕੋਈ ਫਾਰਮ ਭਰਨਾ ਜਾਂ ਕਿਸੇ ਨੂੰ ਕੋਈ, ਅਸੀਂ ਪੂਰੀ ਇਨਕਮ ਟੈਕਸ ਦੀ ਜਿਹੜੀ ਸਾਡੀ ਮੀਲ ਜਿਹੜਾ ਕੋਈ ਡੋਨੇਟ ਕਰਦਾ, ਅਸੀਂ ਰਸੀਟ, ਕਿਉਂਕਿ ਇਹ ਸਾਡੀ ਰਜਿਸਟਰਡ ਚੈਰਿਟੀ ਹੈ, ਅਸੀਂ ਰਸੀਦ ਪਹੁੰਚਦੀ ਕਰਾਂਗੇ ਅਸੀਂ ਉਹਨਾਂ ਨੂੰ।
ਜੀ। ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਹੈ ਪੁਰੀ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਜੀ ਸਾਰੇ, ਹਾਂ ਤੁਸੀਂ ਸਾਰੇ ਆਏ ਹੋ ਲੰਗਰ ਸੇਵਾ ਮੀਲ ਤੇ ਸਪੋਰਟ ਸਰਵਿਸ ਵਾਲੇ, ਸਾਡੇ ਸਾਰੇ ਵਲੰਟੀਅਰ ਤੇ ਮੈਨੇਜਮੈਂਟ ਵੱਲੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੱਡੇ ਭਾਗ ਸਾਡੇ ਵੀਰ ਸਾਡੇ ਕੋਲ ਆਏ, ਜੋ ਅਸੀਂ ਸੇਵਾ ਕਰ ਰਹੇ ਹਾਂ ਹਰ ਸੰਡੇ ਦੇ ਸੰਡੇ। ਤੇ ਤੁਸੀਂ ਬਾਕੀ ਤੇ ਸਾਰਾ ਕੁਝ ਹੀ ਦੇਖਿਆ, ਮੈਂ ਆਪਣਾ ਪਾਰਟ ਥੋੜ੍ਹਾ ਜਿਹਾ ਤੁਹਾਨੂੰ ਹੁਣ ਦੱਸ ਦੇਣਾ ਜੀ ਵੀ ਇਸ ਵੇਲੇ ਮੇਰੇ ਕੋਲ ਜਿਹੜੀਆਂ ਡਿਲੀਵਰੀਆਂ ਨੇ ਜੀ 136, 39, ਇਸ ਤਰ੍ਹਾਂ ਜਿੱਦਾਂ ਸਾਡੇ ਸਾਰੇ ਕਲਾਇੰਟਸ ਨੇ, ਅਸੀਂ ਉਹਨਾਂ ਦੀ ਨੰਬਰ ਵਾਈਜ਼ ਡਿਲੀਵਰੀਆਂ ਕਰਦੇ ਹਾਂ ਤੇ 4 4 5 5 6 6 ਇੱਕ ਰੂਟ ਦੇ ਹਿਸਾਬ ਦੇ ਨਾਲ ਸਾਰੇ ਜਿਹੜੇ ਵਲੰਟੀਅਰਸ ਨੇ ਆਪਣੀਆਂ ਡਿਲੀਵਰੀਆਂ ਲੈ ਕੇ ਜਾਂਦੇ ਨੇ ਤੇ ਘਰੋਂ ਘਰੀ ਉਹਨਾਂ ਦੇ ਫੂਡ ਅਸੀਂ ਇਹ ਪਹੁੰਚਾ ਕੇ ਆਉਂਦੇ ਹਾਂ। ਤੇ ਹੁਣ ਇੱਥੋਂ ਜਿਹੜਾ ਮੇਰੀ ਡਿਲੀਵਰੀਆਂ ਨੇ ਅਸੀਂ ਉਹ ਕਰਕੇ ਆਉਣੀਆਂ ਨੇ ਤੇ ਉਸ ਤੋਂ ਬਾਅਦ ਫਿਰ ਅਗਲੇ ਸੰਡੇ ਨੂੰ ਫਿਰ ਤਿਆਰੀ। ਤੇ ਬਹੁਤ ਬਹੁਤ ਧੰਨਵਾਦ ਲਾਡੇ ਭਾਜੀ ਸਾਡੇ ਕੋਲੇ ਆਉਣ ਲਈ।
Thank you ਭਾਜੀ।